ਹਾਂਜੀ ਭਾਜੀ, ਜੋ ਸੰਗ ਹਰ ਸਾਲ ਦੀ ਤਰ੍ਹਾਂ ਚੋਲਾ ਸਾਹਿਬ ਦੇ ਦਰਸ਼ਨਾਂ ਨੂੰ ਜਾਂਦਾ ਹੈ, ਸੰਗਤਾਂ ਲਈ ਵੱਖ-ਵੱਖ ਤਰ੍ਹਾਂ ਦੇ ਲੰਗਰ ਪਕਾਏ ਜਾਂਦੇ ਨੇ। ਅੱਜ ਇੱਥੇ ਪਿੰਡ ਜੋੜਾ ਦੇ ਵਿੱਚ ਵੀ ਤੁਸੀਂ ਲੰਗਰ ਲਗਾਇਆ ਵਾ, ਉਹਦੇ ਸੰਬੰਧ ਵਿੱਚ ਦੱਸ ਦਿਓ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਪਹਿਲੇ ਨੰਬਰ ਤੇ ਮੇਰੇ ਵੱਲੋਂ ਸੰਗ ਦੇ ਮੇਲੇ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ ਹੋਣ। ਇਹ ਸੰਗ ਦਾ ਮੇਲਾ ਹਰ ਸਾਲ ਦੀ ਤਰ੍ਹਾਂ ਜੋ ਕਿ ਇੱਕ ਤਰੀਕ ਨੂੰ ਖੰਡਿਆਲਾ ਸੈਣੀਆਂ ਤੋਂ ਚੱਲ ਕੇ ਪੈਦਲ ਯਾਤਰਾ ਕਰਦਾ ਹੈ, ਡੇਰਾ ਬਾਬਾ ਨਾਨਕ ਵਿਖੇ ਚਾਰ ਤਰੀਕ ਨੂੰ ਪਹੁੰਚਦਾ ਹੈ। ਉਹ ਅੱਜ ਜੌੜਾ ਛੱਤਰਾਂ ਵਿਖੇ ਇੱਥੇ ਸੰਗਤ ਦੇ ਦਰਸ਼ਨ ਕਰਨ ਵਾਸਤੇ ਅਸੀਂ ਇਕੱਤਰ ਹੋਏ ਆ। ਸੋ ਥਾਂ ਥਾਂ ਅਲੱਗ-ਅਲੱਗ ਹਰ ਕਿਸਮ ਦਾ ਲੰਗਰ ਚੱਲ ਰਿਹਾ ਇੱਥੇ, ਦੁੱਧ, ਜਲੇਬੀਆਂ, ਪੀਜ਼ਾ, ਬਰਗਰ, ਹਰ ਜਗ੍ਹਾ ਹਰ ਚੀਜ਼ ਦਾ ਲੰਗਰ ਚੱਲ ਰਿਹਾ। ਸੋ ਬਾਬੇ ਨਾਨਕ ਦੇ ਵੀਹ ਰੁਪਈਆਂ ਦਾ ਲਾਇਆ ਲੰਗਰ ਜੋ ਹੈ ਹਜੇ ਤੱਕ ਬਹੁਤ ਵਧੀਆ, ਮਤਲਬ ਵੀ ਬਹੁਤ ਜ਼ਿਆਦਾ ਸਾਡੇ ਕੋਲ ਕੀ ਤੁਹਾਨੂੰ ਕੁਝ ਬਿਆਨ ਨਹੀਂ ਕਰ ਸਕਦੇ, ਇਹ ਵੀ ਬਹੁਤ ਵਧੀਆ ਚੱਲ ਰਿਹਾ। ਸੋ ਅੱਜ ਸਾਡੇ
ਪਿੰਡ ਜੋੜੇ ਦੇ ਵਿੱਚ ਜੋ ਅੱਜ ਲੰਗਰ ਲਗਾਇਆ, ਕਿਹੜੇ ਪਿੰਡ ਦੀ ਸੰਗਤ ਵੱਲੋਂ ਲਗਾਇਆ ਗਿਆ?
ਇਹ ਪਿੰਡ ਇੰਦਰਾਵਾਲ ਦੀ ਸਮੂਹ ਸਾਧ ਸੰਗਤ ਨੌਜਵਾਨ ਵੱਲੋਂ, ਸਮੂਹ ਸਾਧ ਸੰਗਤ ਇਲਾਕਾ ਨਿਵਾਸੀਆਂ ਵੱਲੋਂ ਜੋ ਹੈ ਤੇ ਜੌੜਾ ਛੱਤਰਾਂ ਵਿਖੇ ਦੁੱਧ ਜਲੇਬੀਆਂ ਦਾ ਲੰਗਰ ਲਗਾਇਆ ਗਿਆ ਹੈ। ਆਈ ਗਈ ਸੰਗਤ ਵਾਸਤੇ ਦੁੱਧ ਜਲੇਬੀਆਂ ਦਾ ਲੰਗਰ ਚੱਲ ਰਿਹਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਜੀ, ਜੋ ਸੰਗ ਹਰ ਸਾਲ ਦੀ ਤਰ੍ਹਾਂ ਡੇਰਾ ਬਾਬਾ ਨਾਨਕ ਦੇ ਦਰਸ਼ਨਾਂ ਨੂੰ ਜਾਂਦਾ ਚੋਲਾ ਸਾਹਿਬ ਦੇ, ਉਹਦੇ ਸੰਬੰਧ ਵਿੱਚ ਦੱਸ ਦਿਓ।
ਪਹਿਲਾਂ ਤਾਂ ਜੀ ਫਤਿਹ ਬੁਲਾਉਂਦੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੰਗ ਜਿਹੜਾ ਜੀ ਦਸੂਹੇ ਮੁਕੇਰੀਆਂ ਤੋਂ ਚੱਲਦਾ ਇੱਕ ਤਰੀਕ ਨੂੰ, ਰਾਤ ਰੁਕਦਾ ਵਾ ਇਹ ਨੌਸ਼ਹਿਰਾ, ਨੌਸ਼ਹਿਰੇ ਤੋਂ ਮੁੜ ਕੇ ਦੋ ਤਰੀਕ ਨੂੰ ਚੱਲਦਾ ਜੀ, ਤਿੰਨ ਤਰੀਕ ਨੂੰ ਮੁੜ ਕੇ ਸਾਡੇ ਪਿੰਡ ਜੌੜਾ ਸੱਤਰਾਂ ਵਿੱਚ ਪਹੁੰਚਦਾ ਵਾ। ਇੱਥੋਂ ਮੁੜ ਕੇ ਚਾਰ ਵਜੇ ਸਵੇਰੇ ਜਿਹੜੀ ਇਹਦੀ ਰਵਾਨਗੀ ਆ ਸਵੇਰੇ ਚਾਰ ਵਜੇ ਕੀਤੀ ਜਾਂਦੀ ਆ ਜੀ, ਤੇ ਚਾਰ ਤਰੀਕ ਨੂੰ ਸ਼ਾਮ ਨੂੰ ਡੇਰਾ ਬਾਬਾ ਨਾਨਕ ਸਾਹਿਬ ਪਹੁੰਚਦਾ ਜੀ।
ਜੋੜੇ ਦੇ ਵਿੱਚ ਜਦੋਂ ਤਿੰਨ ਤਰੀਕ ਨੂੰ ਰਾਤ ਸੰਗ ਆਉਂਦਾ ਵਾ, ਤੇ ਕਿਹੜੀ ਜਗ੍ਹਾ ਸੰਗਤ ਨੂੰ ਠਹਿਰਾਅ ਵਾਸਤੇ ਜਗ੍ਹਾ ਦਿੱਤੀ ਜਾਂਦੀ ਹੈ?
ਹਾਂਜੀ, ਇਹ ਸਾਡੇ ਆਪਣੇ ਨਗਰ ਪਿੰਡ ਜੌੜਾ ਸੱਤਰਾਂ ਵਿੱਚ ਹੀ ਠਹਿਰਦਾ ਸੰਗ ਜੀ, ਤੇ ਇੱਥੋਂ ਸਵੇਰੇ ਫਿਰ ਮਨੇਰੇ ਚਾਰ ਵਜੇ ਚਾਲੇ ਪੈਂਦਾ ਜੀ।
ਅਸੀਂ ਨਾ ਇੱਥੇ ਵੇਖਿਆ ਵਾ ਕਿ ਸੰਗ ਅਹ, ਪੈਦਲ ਆਉਂਦਾ ਵਾ ਜਦੋਂ ਸੰਗਤ ਦੇ ਰੂਪ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੁੰਦਾ ਸੰਗਤ ਦੇ, ਪਰ ਕੁਝ ਹੁੱਲੜ ਅਹ, ਬਾਜ਼ ਜਿਹੜੇ ਨੌਜਵਾਨ ਇਹ ਕਹਿ ਸਕਦੇ ਆ, ਉਹ ਬਹੁਤ ਜ਼ਿਆਦਾ ਇੱਥੇ ਹੁੱਲੜਬਾਜ਼ੀ ਕਰਦੇ ਆ, ਉਹਦੇ ਸੰਬੰਧ ਵਿੱਚ ਕੋਈ ਦੱਸ ਦਿਓ।
ਉਹਦੇ ਸੰਬੰਧ ਵਿੱਚ ਅਸੀਂ ਪਿਛਲੇ ਤੋਂ ਪਿਛਲੇ ਸਾਲ ਵੀ ਪ੍ਰਸ਼ਾਸਨ ਦੇ ਅੱਗੇ ਜਾ ਕੇ ਦਰਖਾਸਤ ਦਿੱਤੀ ਐਸਐਸਪੀ ਸਾਹਿਬ ਨੂੰ, ਤੇ ਐਰਕਾ ਵੀ ਪ੍ਰਸ਼ਾਸਨ ਨੂੰ ਕਿਹਾ ਵਾ, ਇੱਥੇ ਜੌੜੇ ਵਾਲੇ ਚੌਂਕੀ ਨੂੰ ਵੀ ਕਿਹਾ ਵਾ, ਪਰ ਇਹਨਾਂ ਨੇ ਥੋੜਾ ਜਿਹਾ ਸਕੰਜਾ ਇਹਨਾਂ ਤੇ ਕੱਸਿਆ ਸੀਗਾ, ਫਰਕ ਪਿਆ ਵਾ। ਪਰ ਫੇਰ ਵੀ ਜਿਹੜੇ ਮੁੰਡੇ ਅੱਜ ਕੱਲ੍ਹ ਦੇ ਨੌਜਵਾਨ ਯੂਥ ਮੁੰਡੇ ਆ, ਇਹਨਾਂ ਪਟਾਕੇ ਮਰਾਉਂਦੇ ਨੇ ਤੇ ਸੰਗਤ ਨੂੰ ਬਹੁਤ ਇਹਦਾ ਜਿਹੜਾ ਵਾ ਮਤਲਬ ਵੀ ਅਖਿਆਈ ਹੁੰਦੀ ਆ, ਔਖਾ ਹੁੰਦਾ ਵਾ। ਕਈਆਂ ਦੀਆਂ ਧੀਆਂ ਭੈਣਾਂ ਵਿੱਚ ਆਉਂਦੀਆਂ ਤੇ ਲਾਗੇ ਆ ਕੇ ਪਟਾਕੇ ਮਰਾਉਂਦੇ ਨੇ, ਤੇ ਇਹ ਜਿਹੜਾ ਵਾ ਹਰ ਬੰਦੇ ਦਾ ਫਰਜ਼ ਬਣਦਾ ਵੀ ਇਹਨਾਂ ਨੂੰ ਡੱਕਣਾ ਚਾਹੀਦਾ। ਇਹਨਾਂ ਨੂੰ ਮਾਂ ਪਿਓ ਨੂੰ ਵੀ ਬੇਨਤੀ ਹੱਥ ਜੋੜ ਕੇ ਵੀ ਇਹਨਾਂ ਨੂੰ ਗਾਂਹ ਥੋੜਾ ਬਹੁਤਾ ਕੋਈ ਸਮਝਾ ਕੇ ਘੱਲਣ। ਗੁਰੂ ਕਾ ਅਹ ਜਿਹੜੀ ਸੰਗਤ ਆਉਂਦੀ ਆ, ਗੁਰੂ ਮਹਾਰਾਜ ਗੁਰੂ ਨਾਨਕ ਦਾ ਮੇਲਾ ਵਾ, ਇਦਾਂ ਸਾਨੂੰ ਜਿਹੜੀ ਆ ਇਹ ਹੁੱਲੜਬਾਜ਼ੀ ਨਹੀਂ ਕਰਨੀ ਚਾਹੀਦੀ।
ਭਾਜੀ, ਇੱਕ ਚੀਜ਼ ਨਾ ਹੋਰ ਦੇਖੀ ਆ ਕਿ ਸੰਗਤਾਂ ਜਿੱਥੋਂ ਵੀ ਸੰਗਤ ਅਹ, ਸੰਗ ਚੱਲ ਕੇ ਆਉਂਦਾ ਵਾ, ਡੇਰਾ ਬਾਬਾ ਨਾਨਕ ਜਾਂਦਾ, ਰਸਤੇ ਦੇ ਵਿੱਚ ਬੇਸ਼ੁਮਾਰ ਲੰਗਰ ਲੱਗੇ ਆ। ਉਹਦੇ ਸੰਬੰਧ ਵਿੱਚ ਦੱਸ ਦਿਓ ਕਿ ਕੁਝ ਇਹਨਾਂ ਨੂੰ ਕਿਵੇਂ ਕਰਨਾ ਚਾਹੁੰਦੇ ਹੋ?
ਇਹ ਜਿਹੜੇ ਲੰਗਰ ਲੱਗੇ ਆ ਜੀ, ਇਹ ਵੈਸੇ ਵੀ ਨਾ ਇੱਕ ਸਾਡੀ ਸਿੱਖ ਕੌਮ ਵਾਸਤੇ ਇਦਾਂ ਨਹੀਂ ਗਾ ਹੋਣਾ ਚਾਹੀਦਾ। ਸਾਨੂੰ ਚਾਹੀਦਾ ਦੋ ਦੋ ਚਾਰ ਚਾਰ ਪਿੰਡ ਰਲ ਕੇ ਇੱਕ ਥਾਂ ਤੇ, ਜਿੱਦਾਂ ਕੋਈ ਪੰਜ ਚਾਰ ਕਿਲੋਮੀਟਰ ਤੇ ਇੱਕ ਜਿਹੜਾ ਵਾ ਉਹ ਲੰਗਰ ਦਾ ਪ੍ਰਬੰਧ ਕਰਨਾ ਚਾਹੀਦਾ ਵਾ। ਇਹ ਜਿਹੜਾ ਰਾਤ ਨੂੰ ਗਿਆਰਾਂ ਵਜੇ ਸੰਗਤ ਪਹੁੰਚਦੀ ਹੈ ਜੋੜੇ ਸਤਰਾਂ ਵਿੱਚ, ਲੋਕੀ ਆਮ ਦੂਰੋਂ ਦੂਰੋਂ ਪਿੰਡਾਂ ਤੋਂ, ਧਾਰੀਵਾਲ ਤੋਂ, ਜਿੱਦਾਂ ਇਧਰੋਂ ਹੋਰ ਸਾਈਡਾਂ ਤੋਂ ਦੂਰੋਂ ਆਉਂਦੇ ਨੇ, ਉਡੀਕ ਕੇ ਚੱਲ ਜਾਂਦੇ, ਸੰਗਤ ਦੇ ਦਰਸ਼ਨ ਕਰਦੇ ਹੁੰਦੇ ਬਾਬਾ ਜੀ ਦੇ, ਤੇ ਸੰਗਤ ਫਿਰ ਮੁੜ ਕੇ ਚੱਲ ਜਾਂਦੀ ਆ। ਇਹਦਾ ਲੇਟ ਆਉਣ ਦਾ ਕਾਰਨ ਇਹ ਹੀ ਆ, ਜਿਹੜਾ ਸੌ ਸੌ ਆਪਣੇ ਸੌ ਸੌ ਫੁੱਟ ਦੇ ਉੱਤੇ ਲੰਗਰ ਲੱਗੇ ਨੇ, ਇੱਕੋ ਅੱਡੇ ਦੇ ਵਿੱਚ ਚਾਰ ਚਾਰ ਲੰਗਰ ਲਾਏ ਆ ਜੀ। ਇਹਦਾ ਜਿਹੜਾ ਲੇਟ ਆਉਣ ਦਾ ਕਾਰਨ ਇਹੋ ਹੀ ਆ।
ਇਹ ਸੰਗ ਜਿਹੜੇ ਡੇਰਾ ਬਾਬਾ ਨਾਨਕ ਕਿੰਨੀ ਤਰੀਕ ਨੂੰ ਪਹੁੰਚਦਾ ਜੀ?
ਚਾਰ ਤਰੀਕ ਨੂੰ ਸ਼ਾਮ ਨੂੰ ਇੱਥੋਂ ਜੀ ਸਵੇਰੇ ਹਨੇਰੇ ਚਾਰ ਵਜੇ ਤੁਰਦਾ ਤੇ ਸ਼ਾਮ ਨੂੰ ਉੱਥੇ ਦਸ ਗਿਆਰਾਂ ਵਜੇ ਉੱਥੇ ਪਹੁੰਚਦਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।